ਸਿਆਣਿਆਂ ਦੀ ਇੱਕ ਕਹਾਵਤ ਹੈ, ਤਪੋ ਰਾਜ ਰਾਜੋ ਨਰਕ, ਕਿ ਭਾਈ ਤਪ ਕਰਨ ਦੇ ਨਾਲ ਰਾਜ ਮਿਲਦਾ ਹੈ। ਜਦੋਂ ਰਾਜ ਦੀ ਗੱਦੀ ਤੇ ਬੈਠ ਕੇ ਕੋਈ ਬੇਇਨਸਾਫੀ ਕਰਦਾ ਹੈ, ਫਿਰ ਉਹਦਾ ਨਰਕਾਂ ਵਿੱਚ ਵਾਸਾ ਹੁੰਦਾ ਹੈ। ਕਿਉਂਕਿ ਜਦੋਂ ਬੰਦਾ ਦੁਨਿਆਵੀ ਤਖਤ ਉੱਪਰ ਬੈਠਦਾ ਨਾ, ਫਿਰ ਉਹਦਾ ਸੁਭਾਅ ਬਦਲ ਜਾਂਦਾ ਹੈ। ਕੋਈ ਸਮਝਦਾ ਹੈ ਕਿ ਬਸ ਮੈਂ ਹੀ ਹਾਂ, ਮੇਰੇ ਹੱਥ ਵਿੱਚ ਹੀ ਤਾਕਤ ਹੈ, ਮੈਂ ਹੀ ਸਭ ਕੁਝ ਕਰ ਸਕਦਾ ਹਾਂ, ਮੇਰਾ ਕਿਹਾ ਕੋਈ ਮੋੜ ਨਹੀਂ ਸਕਦਾ। ਤਖਤੇ ਸ਼ਾਹੀ ਤਖਤੇ ਨਸ਼ੀਂ ਪਰ ਆਪਣਾ ਰੰਗ ਚੜ੍ਹਾ ਹੀ ਦੇਤਾ ਹੈ। ਰਫਤਾ ਰਫਤਾ ਹਰ ਹਾਕਮ ਕੋ ਔਰੰਗਜ਼ੇਬ ਬਣਾ ਹੀ ਦੇਤਾ ਹੈ। ਹੌਲੀ ਹੌਲੀ ਉਹਦੇ ਰੂਹ ਪ੍ਰਗਟ ਹੋ ਜਾਂਦੀ ਹੈ, ਜਿਹਨੂੰ ਔਰੰਗਜ਼ੇਬ ਦੀ ਰੂਹ ਕਹਿੰਦੇ ਨੇ। ਕੋਈ ਚੰਗੀ ਰੂਹ ਨਹੀਂ ਸੀ, ਬੜੀ ਮਾੜੀ ਰੂਹ ਸੀ। ਬੰਦਾ ਦੁਨਿਆਵੀ ਤਖਤ ਤੇ ਬੈਠ ਕੇ ਹੌਲੀ ਹੌਲੀ ਉਹ ਕੰਮ ਕਰਦਾ ਹੈ ਜਿਹੜੇ ਕੰਮ ਉਹਨੂੰ ਨਰਕਾਂ ਵਿੱਚ ਲੈ ਕੇ ਜਾਂਦੇ। ਉਹਨੂੰ ਨਸ਼ਾ ਹੀ ਇੰਨਾ ਹੋ ਜਾਂਦਾ ਤਖਤ ਦਾ ਕਿ ਮੈਂ ਬੈਠ ਗਿਆ ਇਸ ਤਖਤ ਦੇ ਉੱਪਰ, ਮੇਰੇ ਕੋਲ ਕੁਰਸੀ ਆ ਗਈ, ਮੇਰਾ ਕਿਹਾ ਚੱਲਦਾ ਹੈ, ਮੇਰਾ ਕਿਹਾ ਕੋਈ ਮੋੜਦਾ ਹੈ। ਉਹ ਹੌਲੀ ਹੌਲੀ ਫਿਰ ਉਸ ਸੁਭਾਅ ਦਾ ਬਣ ਜਾਂਦਾ ਹੈ। ਰਫਤੇ ਰਫਤੇ ਹੌਲੀ ਹੌਲੀ, ਰਫਤੇ ਰਫਤੇ ਜ਼ਰਾ ਹੌਲੀ ਹੌਲੀ, ਹਰ ਹਾਕਮ ਕੋ ਔਰੰਗਜ਼ੇਬ ਬਣਾ ਹੀ ਦੇਤਾ। ਕਹਿੰਦੇ ਨਸ਼ਾ ਹੀ ਇਸ ਤਰ੍ਹਾਂ ਦਾ ਨਾ ਕਿ ਇਹ ਕੁਰਸੀ ਦਾ ਨਸ਼ਾ ਇਸ ਤਰ੍ਹਾਂ ਦਾ, ਹੌਲੀ ਹੌਲੀ ਔਰੰਗਜ਼ੇਬ ਦੀ ਰੂਹ ਪ੍ਰਗਟ ਹੋ ਜਾਂਦੀ ਹੈ। ਫਿਰ ਉਹ ਭੁੱਲ ਹੀ ਜਾਂਦਾ ਸਭ ਕੁਝ। ਉਹਨੂੰ ਤਪ ਕਰਨਾ ਰਾਜ ਮਿਲਿਆ, ਰਾਜ ਦੀ ਗੱਦੀ ਤੇ ਬੈਠ ਕੇ ਬੇਇਨਸਾਫੀ ਕਰਦਾ ਹੈ, ਤੇ ਜਦੋਂ ਬੇਇਨਸਾਫੀਆਂ ਕਰਦਾ ਹੈ, ਬੇਦੋਸ਼ੀਆਂ ਨੂੰ ਵੀ ਸਜ਼ਾ ਦਿੰਦਾ ਹੈ, ਫਿਰ ਉਹ ਭਾਈ ਸਿਆਣੇ ਕਹਿੰਦੇ ਨਰਕਾਂ ਦਾ ਭਾਗੀ ਬਣਦਾ ਹੈ। ਇਸੇ ਕਰਕੇ ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਤਪੋ ਰਾਜ ਰਾਜੋ ਨਰਕ। ਤਪ ਕਰਨਾ ਰਾਜ ਮਿਲਦਾ ਹੈ, ਰਾਜ ਦੀ ਗੱਦੀ ਤੇ ਬੈਠ ਕੇ, ਕੁਰਸੀ ਤੇ ਬੈਠ ਕੇ ਬੇਇਨਸਾਫੀਆਂ ਕਰਦਾ ਹੈ, ਫਿਰ ਉਹ ਨਰਕਾਂ ਦਾ ਵਾਸੀ ਹੁੰਦਾ ਹੈ। ਸਿਆਣੇ ਕਹਿੰਦੇ ਨੇ ਗੱਲ।